ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਬਣਾ ਰਹੇ ਸੀ ਜੀ ਆਪਾਂ ਮੇਥੀ ਵਾਲੀ ਰੋਟੀ। ਵੈਸੇ ਤਾਂ ਆਪਾਂ ਕੱਲ ਬਣਾਉਣੀ ਸੀ ਤੇ ਕੱਲ ਆਪਾਂ ਜੀ ਬਣਾਈ ਨਹੀਂ, ਤੇ ਗੁਰਦੁਆਰੇ ਵੀ ਆਪਣੇ ਪ੍ਰੋਗਰਾਮ ਸੀ ਜੀ, ਤੇ ਕੱਲ ਰਵਿਦਾਸ ਜੀ ਦਾ ਜਨਮ ਦਿਨ ਸੀ ਜੀ, ਜਨਮ ਦਿਹਾੜਾ ਸੀ ਜੀ, ਇਸ ਕਰਕੇ ਆਪਾਂ ਫਿਰ ਰੋਟੀ ਕੱਲ ਬਣਾਈ ਨਹੀਂ ਸੀ। ਤੇ ਅੱਜ ਫਿਰ ਆਪਾਂ ਮੇਥੀ ਵਾਲੀ ਰੋਟੀ ਬਣਾਈ ਹੈ ਜੀ, ਤੇ ਨਾਲ ਖਾਵਾਂਗੇ ਜੀ ਮੱਖਣ ਮੇਥੀ ਵਾਲੀ ਰੋਟੀ ਦੇ। ਠੀਕ ਆ ਜੀ। ਤੇ ਬੱਚੇ ਤਾਂ ਖਾ ਰਹੇ ਆ ਤੇ ਆਪਾਂ ਬਣਾ ਰਹੇ ਸੀ ਜੀ ਰੋਟੀ, ਤੇ ਦੀਦੀ ਖਾ ਰਹੀ ਹੈ। ਚਲੋ ਮੈਂ ਬਣਾ ਦਾਂ, ਤੁਸੀਂ ਖਾਓ ਪਹਿਲਾਂ। ਠੀਕ ਹੈ ਜੀ। ਤੇ ਰੋਟੀ ਖਾ ਕੇ ਮਿਲਦੇ ਹਾਂ ਜੀ। ਕੱਪੜੇ ਪਾਏ ਪਏ ਜੀ ਮਸ਼ੀਨ 'ਚ। ਰੋਟੀ ਪਾਣੀ ਖਾ ਕੇ ਆਪਾਂ ਕੱਪੜੇ ਵੀ ਸੁੱਕਣੇ ਪਾਤੇ ਸੀ, ਤੇ ਬਹੁਤ ਜ਼ਿਆਦਾ ਅੱਜ ਠੰਡੀ ਠੰਡੀ ਹਵਾ ਚੱਲ ਰਹੀ ਹੈ, ਐਂ ਲੱਗਦਾ ਜਿਵੇਂ ਕਿਤੇ ਮੀਂਹ ਪੈ ਰਿਹਾ। ਤੇ ਕੱਪੜਿਆਂ ਤੇ ਲਾਤੀਆਂ ਸੀ ਆਪਾਂ ਚਟਕਣੀਆਂ, ਤੇ ਇੰਨੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਤੇ ਹੁਣ ਸਾਫ਼ ਕਰਨੇ ਆ ਭਾਂਡੇ, ਤੇ ਪਹਿਲਾਂ ਰੱਖ ਦਾਂਗੇ ਆਪਾਂ ਦੁੱਧ, ਫਿਰ ਭਾਂਡੇ ਸਾਫ਼ ਕਰਾਂਗੇ ਜੀ। ਲਓ ਜੀ, ਇੱਥੇ ਆਪਾਂ ਦੁੱਧ ਰੱਖਤਾ। ਨਾਲ ਦੀ ਨਾਲ ਸਾਫ਼ ਕਰਦੇ ਹਾਂ। ਵੈਸੇ ਤਾਂ ਪਹਿਲਾਂ ਆਪਾਂ ਰੋਟੀ ਖਾ ਕੇ ਸਾਫ਼ ਕਰਤਾ ਸੀ, ਪਾਣੀ ਦੇ ਛਿੱਟੇ ਗਿਰ ਕੇ ਇਹ ਆਪਾਂ ਸਾਫ਼ ਕਰ ਦਿੰਦੇ ਹਾਂ। ਐਵੇਂ ਦੁੱਧ ਹੋਏਗਾ ਜੀ। ਤੇ ਹੁਣ ਮਾਂਜ ਕੇ ਆਪਾਂ ਸਾਫ਼ ਕਰੀਏ ਬਰਤਨ। ਬਰਤਨ ਵੀ ਬਹੁਤ ਜ਼ਿਆਦਾ ਹੋਏ ਪਏ ਆ। ਤੇ ਦੁੱਧ ਆਪਾਂ ਰੱਖਤਾ ਜੀ, ਐਵੇਂ ਦੁੱਧ ਹੋਏਗਾ। ਤੇ ਇੱਧਰ ਆਪਾਂ ਹੁਣ ਬਰਤਨਾਂ ਨੇ ਕੰਨੀ ਲੱਗ ਜੀਏ ਡਿਊਟੀ, ਬਰਤਨ ਸਾਫ਼ ਕਰ ਦਈਏ। ਪਹਿਲਾਂ ਆਪਾਂ ਸਾਰਾ ਕੱਢ ਲਈਏ ਜੀ। ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ, ਕੱਪੜੇ ਵੀ ਨਾ ਤੇ ਫਿਰ ਚਟਕਣੀਆਂ ਲਗਾਈਆਂ ਜੀ। ਮੱਖਣ ਸਾਰੇ ਉਹ 'ਚ ਕੌਲੀ 'ਚ ਜੰਮ ਗਿਆ।
ਅੱਜ ਤਾਂ ਸ਼ਾਮ ਨੂੰ ਕੋਈ ਸਬਜ਼ੀ ਬਣਾਉਣੀ ਪਵੇਗੀ ਜੀ। ਭਾਂਡੇ ਆਪਣੇ ਤਾਂ ਜ਼ਿਆਦਾ ਹੁੰਦੇ ਵੀ ਆਪਾਂ ਦੁਬਾਰੇ ਚਾਹ ਬਣਾ ਲਈ ਸੀ ਨਾ, ਰੋਟੀ ਮੇਥੀ ਦੀ ਰੋਟੀ ਕਰਕੇ ਨਾ ਮੇਥੀ ਦੇ ਜਿਹੜੇ ਪਰੌਂਠੇ ਬਣਾਏ ਸੀ, ਚਾਹ ਨਾਲ ਹੀ ਸੋਹਣੇ ਲੱਗਣਗੇ ਤੇ ਬਹੁਤ ਸਵੇਰ ਸਵੇਰ ਦੇ ਟਾਈਮ ਤੋਂ ਵੈਸੇ ਬਹੁਤ ਸੋਹਣੇ ਲੱਗਣ। ਲਓ ਜੀ,
ਬੰਦੇ ਨੂੰ ਤਾਂ ਰਿਸ਼ਤੇਦਾਰਾਂ ਨੂੰ ਫੜਾਉਣ ਵਾਸਤੇ।
ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ ਜੀ। ਫਿਰ ਦੂਜੇ ਆਪਾਂ ਭਾਂਡੇ ਮਾਂਜ ਮੂੰਜ ਕੇ ਗੇਰ ਦਾਂਗੇ ਜੀ। ਲਓ ਜੀ, ਭਾਂਡੇ ਆਪਾਂ ਪਹਿਲਾਂ ਸਾਫ਼ ਕਰ ਲਈਏ ਜੀ, ਫਿਰ ਮਿਲਦੇ ਹਾਂ। ਨਾਲੇ ਪਾ ਲਈ ਆਪਾਂ ਸਾਬਣ, ਸਾਬਣ ਵਿੱਚ ਘੱਟ ਆ ਤੇ ਭਾਂਡੇ ਹੈਗੇ ਜ਼ਿਆਦਾ। ਲਓ ਜੀ, ਦੁੱਧ ਵੀ ਆਪਣਾ ਗਰਮ ਹੋ ਗਿਆ ਤੇ ਮਲਾਈ ਆਉਣ ਲੱਗ ਗਈ ਤੇ ਭਾਂਡੇ ਵੀ ਆਪਾਂ ਸਾਫ਼ ਕਰ ਲਏ। ਠੀਕ ਹੈ ਜੀ, ਸਿੰਕ ਵੀ ਸਾਫ਼ ਹੋ ਗਿਆ ਜੀ। ਨੁੱਚੜਨਗੇ ਫਿਰ ਆਪਾਂ ਲਾ ਦਾਂਗੇ ਜੀ ਭਾਂਡਿਆਂ ਨੂੰ। ਠੀਕ ਹੈ ਜੀ। ਲਓ ਜੀ, ਕੱਪੜੇ ਆਪਣੇ ਸਾਫ਼ ਹੋ ਗਏ ਸੀ, ਰਹਿ ਗਏ ਸੀ ਆਪਣੇ ਪੋਚੇ ਧੋਣ ਵਾਲੇ ਕੱਪੜੇ ਆਪਾਂ ਧੋਤੇ ਸੀ। ਇੱਧਰ ਆਪਣੀ ਮਸ਼ੀਨ ਧੋ ਕੇ ਆਪਾਂ ਢੱਕਤੀ ਜੀ। ਤੇ ਅੱਜ ਨਾ ਬਹੁਤ ਜ਼ਿਆਦਾ ਹਵਾ ਚੱਲ ਰਹੀ ਇੰਨੀ ਜ਼ਿਆਦਾ, ਤੇ ਪੋਚੇ ਸਾਫ਼ ਕਰ ਦਈਏ ਜੀ। ਤੇ ਆਪਾਂ ਗਰਮ ਪਾਣੀ ਰੱਖਿਆ ਸੀ, ਉਹਦੇ ਵਿੱਚ ਮਿੱਟੀ ਪੈ ਗਈ। ਚੰਗੀ ਤਰ੍ਹਾਂ ਧੋ ਦਾਂਗੇ ਜੀ। ਇਹ ਆਪਣੇ ਗੈਸ ਤੇ ਕੱਪੜੇ ਆ।
ਤੇ ਹਵਾ ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਦੇਸੀ ਘੱਟਾ ਆ ਰਿਹਾ ਜੀ। ਭੈਣ ਆਈ ਠਹਿਰ ਕੇ। ਤੇ ਸਾਫ ਸਫਾਈ ਵੀ ਬਹੁਤ ਜ਼ਰੂਰੀ ਹੈ ਜੀ ਰੱਖਣੇ ਹਨਾ, ਨਹੀਂ ਤਾਂ ਇਹਨਾਂ 'ਚ ਕੀਟਾਣੂ ਪੈਦਾ ਹੋ ਜਾਂਦੇ ਆ। ਅੱਜ ਆਪਾਂ ਖੁੱਲੀ ਨਹੀਂ ਰੱਖੀ ਮਸ਼ੀਨ ਜੀ, ਤੇ ਮਿੱਟੀ ਪੈ ਜਾਏਗੀ। ਮੈਂ ਕਿਹਾ ਜਦੋਂ ਮਿੱਟੀ ਵੀ ਉੱਡ ਉੱਡ ਕੇ ਆ ਰਹੀ ਆ, ਤੇ ਨਹੀਂ ਤਾਂ ਆਪਾਂ ਮਸ਼ੀਨ ਨੂੰ ਨਾ ਧੁੱਪ ਲਵਾ ਦਿੰਦੇ ਆ ਮਾੜੀ ਮੋਟੀ ਹਵਾ ਦੀ। ਅੱਜ ਇਸੇ ਕਰਕੇ ਹੁਣ ਆਪਾਂ ਖੁੱਲੀ ਰੱਖੀ ਜੀ। ਠੀਕ ਹੈ ਜੀ। ਇਹਨਾਂ ਤੇ ਵੀ ਆਪਾਂ ਚੁੱਪਣੀਆਂ ਲਾ ਦਾਂਗੇ ਉੱਡਣੇ ਤੋਂ। ਆ ਜਾ ਫਿਰ ਨਾ ਤੇ ਅਮਰੂਦ ਖਾ ਰਿਹਾ। ਲਓ ਜੀ, ਪੋਚੇ ਧੋਏ ਗਏ। ਲਓ ਜੀ, ਜਿਹੜੀ ਆਪਣੀ ਇੱਥੇ ਸਰੋਂ ਲੱਗੀ ਹੋਈ ਸੀ ਸਾਰੀ ਆਪਾਂ ਪੱਟਤੀ ਤੇ ਹੁਣ ਲਾਵਾਂਗੇ ਇੱਥੇ ਆਪਾਂ ਪਿਆਜ਼। ਤੇ ਜਿਹੜਾ ਕੱਖ ਕਵਾੜਾ ਜੀ, ਇਹ ਆਪਾਂ ਰੂੜੀ ਤੇ ਸੁੱਟ ਦਾਂਗੇ ਜੀ। ਤੇ ਮੂਲੀਆਂ ਹਜੇ ਲੱਗੀਆਂ ਹੋਈਆਂ ਨੇ ਤੇ ਧਨੀਆ ਵੀ ਨਹੀਂ ਪੱਟਿਆ। ਤੇ ਇੱਥੇ ਆਪਾਂ ਬੋਵਾਂਗੇ ਪਿਆਜ਼ ਜੀ, ਬੀਜ ਬੀਜ।
ਮਾਂ ਰੱਖ ਰੱਖੇ ਬਈ ਸਾਡੇ ਕੋਲ ਪੈਸੇ ਕਈ ਵਾਰੀ ਹੈ। ਫਿਰ ਮਾਂ ਬਈ ਇਹ ਕਰੇ ਹੁਣ ਤੈਨੂੰ ਵੀ ਸਾਡੇ ਪਿੱਛੇ ਦਾ ਤੈਂ ਕਿਹਾ ਵੀ ਹਮੇ ਦੇਣੀ, ਫਿਰ ਮੈਂ ਆਪਣਾ ਮਕਾਨ ਪਾ ਲਿਆ ਜੀ।
ਤੇ ਆਹ ਹੈ ਆਪਣੇ ਅਮਰੂਦ, ਇਹ ਤੇ ਵਾਧੂ ਲੱਗੇ ਪਏ ਆ ਜੀ, ਤੇ ਉੱਪਰ ਜ਼ਿਆਦਾ ਅਮਰੂਦ ਆ ਜੀ। ਤੇ ਉਹ ਦੇਖੋ, ਤੇ ਬਹੁਤ ਮਿੱਠੇ ਅਮਰੂਦ ਆ ਤੇ ਲਾਲ ਅਮਰੂਦ ਆ। ਤੇ ਇਹ ਵਿਚਾਰਾ ਅੰਕਲ ਹੈ, ਥੋੜਾ ਜਿਹਾ ਢਿੱਲਾ ਰਹਿੰਦਾ ਹੈਗਾ।
ਅੰਕਲ ਜੀ, ਨਿਆਣਿਆਂ ਦਾ ਤਾਇਆ ਜੀ ਹੈ।
ਹਾਂ, ਨਿਆਣਿਆਂ ਦਾ ਤਾਇਆ ਗਾ ਇਹ, ਪੜੋਸੀ ਆ ਜੀ ਸਾਡਾ, ਗਵਾਂਢੀ। ਠੀਕ ਹੈ ਜੀ।
ਘਰਾਂ ਜਾ ਰਹੀ ਗੱਲ।
ਨਾ, ਇਹ ਤਾਂ ਵੀਡੀਓ ਬਣ ਰਹੀ ਹੈ।
ਹਮ।
ਅੱਛਾ, ਮਨ ਤਾਂ ਪਤਾ ਨਹੀਂ ਬਾਈ ਆਪਦਾ ਦੋ ਵਜੇ ਲਾਤਾ।
ਹਾਂ, ਘਰਾਂ ਘਰਾਂ ਦਾ
ਲਓ ਜੀ, ਤੇ ਹੁਣ ਇਧਰੋਂ ਆਪਣਾ ਸਾਫ਼ ਕਰਤਾ ਤੇ ਆਪਾਂ ਹੁਣ ਲਾਵਾਂਗੇ ਇੱਥੇ ਪਿਆਜ਼।
ਇਹ ਤਾਂ ਕੋਈ ਚੱਕਰ ਨਹੀਂ ਹੈ।
ਤੇ ਇੱਥੇ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ। ਓਕੇ, ਬਾਏ ਸਾਰਿਆਂ ਨੂੰ।